ਪਿੰਡ ਕਿਹੜਾ ਤੁਹਾਡਾ? ਮਾਨਸਾ। ਤੇਰਾ ਕਿਹੜਾ ਬਾਈ? ਉਹ ਬੋਲੇ, ਤੂੰ ਕਾਹਤੋਂ ਬੋਲਦਾ? ਤੇਰਾ ਪਿੰਡ ਕਿਹੜਾ? ਕੀ ਤੇਰਾ ਨਾਂ ਕੀ ਆ? ਤੇਰੇ ਪਿਓ ਦਾ ਕੀ ਨਾਂ? ਅੱਛਾ, ਗੁਰਦੀਪ ਸਿੰਘ। ਤੇ ਪਿੰਡ ਕਿਹੜਾ? ਖਿਆਲਾ ਤੇਰਾ? ਅੱਛਾ, ਮੋਟਰਸਾਈਕਲ ਚੱਕਿਆ ਕਿੱਥੋਂ ਆਏ ਤੁਸੀਂ? ਆਹ ਮੋਟਰਸਾਈਕਲ ਚੱਕਿਆ ਬਈ ਇਹਨਾਂ ਨੇ। ਕਿਹੜੇ?
ਛਾਨੇ ਵਾਲੀ ਰੋਡ ਤੋਂ, ਜਿਹੜਾ ਉੱਥੋਂ ਮੁੜਦਾ ਗਾ ਆਪਣੇ ਤਿੰਨ ਕੈਂਚੀਆਂ ਤੋਂ।
ਝੁਨੀਰੋਂ? ਮੇਨ ਬਾਜ਼ਾਰ ਕੋਲੋਂ? ਹਾਂ, ਆਹ ਮੋਟਰਸਾਈਕਲ ਚੱਕਿਆ ਬਈ ਇਹਨਾਂ ਨੇ।
ਨੰਬਰ ਪਲੇਟ ਆ PB
03 AL 8649।
ਮਾਲਕ ਕਿਹੜਾ ਬਾਈ?
ਮਾਲਕ ਕਿਹੜਾ ਬਈ? ਮੁੰਡਾ ਕਿੱਥੇ? ਸਾਹਮਣੇ ਆਓ। ਤੇਰਾ ਮੋਟਰਸਾਈਕਲ ਆ ਬਈ?
ਕਿੰਨੇ ਵਜੇ?
ਠੀਕ ਹੈ ਬਈ, 3:30 ਵਜੇ ਮੋਟਰਸਾਈਕਲ ਚੱਕਿਆ ਇਹਨੇ, ਅਸੀਂ ਖੇਤਾਂ ਵਿੱਚ ਦੀ ਫੜਿਆ ਇਹਨਾਂ ਨੂੰ। ਭੱਜਦੇ ਸੀਗੇ ਇਹ।
ਪਹਿਲਾਂ ਹੀ ਮੋਟਰਸਾਈਕਲ ਚੱਕਿਆ, ਪੰਜ ਛੇ ਮਿਸਤਰੀ ਤੋਂ। ਪੰਜ ਮੋਟਰਸਾਈਕਲ ਪਹਿਲਾਂ ਚੋਰੀ ਹੋਏ ਇੱਥੋਂ।
ਪਰਸੋਂ ਵੀ ਚੋਰੀ ਹੋਇਆ ਇੱਕ ਮੋਟਰਸਾਈਕਲ।
ਨਾਲ ਵੀ ਹੋਰ ਵੀ
ਮੈਨੂੰ ਐਂ ਦੱਸ ਦਿਓ, ਤੁਸੀਂ ਦੋਨੇ ਹੋ ਕਿ ਹੋਰ ਵੀ ਹੋ ਤੁਹਾਡੇ ਨਾਲ ਕੋਈ? ਦੋਨੇ ਹੀ ਹੋ?
ਹੋਰ ਵੀ ਬੰਦਾ ਤੁਹਾਡੇ ਨਾਲ? ਕਿੰਨੇ ਬੰਦੇ ਨਾਲ?
ਉਹਦਾ ਪੁਲਿਸ ਤਾਂ ਕੰਧਾਂ ਨੂੰ ਮਿਲਾ ਲੈਂਦਾ ਬੜੇ ਭਾਈ ਯਾਰ, ਪੁਲਿਸ ਤਾਂ ਕੰਧਾਂ ਨੂੰ ਮਿਲਾ।
ਬਸ ਫਿਰ ਜੋ ਕਰਦੀ।
ਨਾ, ਨਾ, ਹੋਰ ਨਹੀਂ ਹੈਗਾ ਬਾਈ ਯਾਰ, ਆਪਾਂ ਨੂੰ ਨਾ ਮਾਂ ਦੇ ਵੀ ਸਹੁੰ ਯਾਰ।
ਬਾਈ ਆ ਵੀਡੀਓ।
ਤੂੰ ਕਿਹੜੇ ਪਿੰਡ ਵਿਆਹਿਆ ਤੂੰ? ਕਿਹੜੇ ਪਿੰਡ ਵਿਆਹਿਆ? ਮੋਢੇ ਵਿਆਹਿਆ ਤੂੰ? ਮੋਢੇ ਵਿਆਹਿਆ। ਕੀ ਨਾਂ ਕੀ ਹੈ ਤੇਰੇ ਸਹੁਰੇ ਦਾ?
ਧੰਨਾ।
ਧੰਨਾ। ਬਰਾਦਰੀ ਕੀ ਹੈ ਤੇਰੀ? ਜ਼ਿਮੀਂਦਾਰ ਆ? ਅੱਛਾ। ਜ਼ਮੀਨ 7 ਕਿੱਲੇ ਆਉਂਦੀ ਤੈਨੂੰ? 7 ਕਿੱਲੇ ਜ਼ਮੀਨ ਦਾ ਮਾਲਕ ਆ। ਤੇ ਜ਼ਮੀਨ ਠੇਕੇ ਤੇ ਦੇਤੀ ਤੇ ਆਪ ਆ ਕੰਮਾਂ ਤੇ ਹੈ। ਇਹ ਚੰਗ ਬੜਾ, ਆਪ ਚੋਰੀ ਚਕਾਰੀ ਕਰੀ ਚੱਲੋ।
ਮੋਟਰਸਾਈਕਲ ਦੀ ਰਿਕਵਰੀ ਹੋ ਗਈ ਬਾਈ ਆਪਣੇ ਦੀ।
ਹਾਂ, ਸਹੀ ਗੱਲ ਆ ਬਾਈ।
ਬੰਦੇ ਖੜੇ ਆ ਤੇ ਆ ਸਾਰੇ ਜਣੇ ਗਵਾਹ ਨੇ ਬਾਈ, ਇਹਨਾਂ ਨੇ ਚੋਰੀ ਕੀਤਾ ਸੀ ਮੋਟਰਸਾਈਕਲ।
ਹਾਂਜੀ, ਹਾਂ।
ਠੀਕ ਹੈ, ਤੇ ਫੜ ਲਏ ਬੰਦੇ ਇਹ ਸਾਰੇ ਮੁੰਡਿਆਂ ਨੇ ਇਕੱਠੇ ਹੋ ਕੇ। ਤੇ ਪੁਲਿਸ ਨੂੰ ਬੇਨਤੀ ਆ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਝੁਨੀਰ ਦੇ ਵਿੱਚ ਤਕਰੀਬਨ 8-10 ਮੋਟਰਸਾਈਕਲ ਚੋਰੀ ਹੋ ਗਏ ਤੇ ਹੋ ਸਕਦਾ ਵੀ ਇਹ ਬੰਦੇ ਦੂਰੋਂ ਆਏ ਆ, ਜ਼ਿੰਮੇਵਾਰ ਹੋਣਗੇ।
ਪੂਰਾ
ਅੱਜ ਤਰੀਕ ਦੱਸੋ।
ਅੱਜ ਤਰੀਕ 25 ਤਰੀਕ ਆ, 6ਵਾਂ ਮਹੀਨਾ 2024।
2024 ਦੀ ਗੱਲ ਆ ਤੇ ਆਹ ਮੋਟਰਸਾਈਕਲ ਅਸੀਂ ਰਿਕਵਰ ਕਰ ਲਿਆ ਬਾਈ, ਕਾਰਵਾਈ ਕਰ ਦਿਓ, ਪੁਲਿਸ ਨੂੰ ਬੇਨਤੀ ਹੈ।
ਚੱਲ ਬਿਠਾ ਯਾਰ।
ਚਲੋ।
हालत देख लो बस। ये सपोर्ट है। इसमें एक आदमी दबा हुआ है। फिर ये सपोर्ट से चोरी की हुई है।